ਸੇਵਕ ਸੇਵਾ ਕਰੈ, ਸੇਵਕ ਸੇਵਾ ਕਰੈ। ਸਾਹਿਬ ਪਾਵੈ, ਸਾਹਿਬ ਪਾਵੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸੰਗਰਾਂਦ ਦਾ ਪਵਿੱਤਰ ਦਿਹਾੜਾ ਹੈ, ਅਸਾੜ ਦੀ ਸੰਗਰਾਂਦ ਦਾ ਮੇਨ ਦਿਹਾੜਾ ਹੈ ਜੀ। ਬਹੁਤ ਹੀ ਭਾਗਾਂ ਵਾਲਾ ਦਿਨ ਹੈ। ਗੁਰੂ ਘਰ ਦੇ ਅਨੰਨ ਸੇਵਕ ਸਾਡੇ ਬਹੁਤ ਹੀ ਸਤਿਕਾਰਯੋਗ ਭੈਣ ਜੀ ਡਾਕਟਰ ਜਗਜੀਤ ਕੌਰ ਜੀ, ਜਿਹੜੇ ਕਿ ਇਸ ਗੁਰੂ ਘਰ ਦੇ ਨਾਲ ਬਹੁਤ ਹੀ ਵੱਡੀਆਂ ਸੇਵਾਵਾਂ ਕਰਦੇ ਹਨ, ਤੇ ਉਹਨਾਂ ਨੇ ਜਿੱਥੇ ਪਹਿਲਾਂ ਪਿਛਲੇ ਮਹੀਨੇ ਵੀ ਇੱਕ ਗੱਡੀ ਦੀ ਸੇਵਾ ਕੀਤੀ ਜਿਹੜੀ ਤਕਰੀਬਨ ਵੀਹ ਲੱਖ ਦੀ ਆਈ ਸੀ, ਅੱਜ ਉਹਨਾਂ ਦੀਆਂ ਬੱਚੀਆਂ, ਉਹਨਾਂ ਦੀਆਂ ਭਣੇਵੀਆਂ, ਉਹਨਾਂ ਦੇ ਸਿਸਟਰ ਦੀਆਂ ਬੱਚੀਆਂ ਬੀਬੀ ਰਵੀਨਾ ਕੌਰ ਤੇ ਬੀਬੀ ਹਰਨੂਰ ਕੌਰ, ਜਿਹੜੇ ਅਮਰੀਕਾ ਨੇ, ਉਹਨਾਂ ਨੇ ਇਸ ਗੁਰਦੁਆਰਾ ਸਾਹਿਬ ਲਈ ਅੱਜ ਦਸ ਏਸੀਆਂ ਦੀ ਜਿਹੜੀ ਸੇਵਾ ਕੀਤੀ ਹੈ। ਤੇ ਬਹੁਤ ਜਿਹੜੀ ਜੇ ਗਰਮੀ ਦੇ ਸੀਜ਼ਨ ਨੂੰ ਮੁੱਖ ਰੱਖਦੇ ਇਹ ਜਿਹੜਾ ਕਾਰਜ ਭੈਣ ਜੀ ਹੋਰਾਂ ਨੇ ਕਰਾਇਆ ਹੈ, ਬਹੁਤ ਵੱਡੀ ਭੈਣ ਜੀ ਹੋਰਾਂ ਨੂੰ ਬੱਚਿਆਂ ਨੂੰ ਵੀ ਇੱਕ ਸੇਧ ਹੈ, ਉਹਨਾਂ ਨੂੰ ਗੁਰੂ ਘਰ ਦੇ ਨਾਲ ਜੋੜਨ ਲਈ ਜਿਹੜਾ ਇਹ ਕਾਰਜ ਕੀਤਾ ਹੈ। ਜਦੋਂ ਵੀ ਸਾਨੂੰ ਕਿਸੇ ਚੀਜ਼ ਦੀ ਵੀ ਲੋੜ ਹੁੰਦੀ ਹੈ, ਅਸੀਂ ਮਾਨਯੋਗ ਭੈਣ ਜੀ ਹੋਰਾਂ ਨੂੰ, ਮੈਂ ਇਹ ਕਹੂੰਗਾ ਵੀ ਸਾਨੂੰ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਇੱਕ ਖਜ਼ਾਨੇ ਦੇ ਰੂਪ 'ਚ ਸਾਨੂੰ ਭੈਣ ਜੀ ਦਿੱਤੇ ਹੋਏ ਨੇ। ਜਦੋਂ ਵੀ ਕਿਸੇ ਚੀਜ਼ ਦੀ ਲੋੜ ਹੈ, ਕਿਉਂਕਿ ਸਾਨੂੰ ਦਫ਼ਤਰ ਤੋਂ ਮਨਜ਼ੂਰੀਆਂ ਲੈਣੀਆਂ ਪੈਂਦੀਆਂ ਨੇ, ਸਾਡੇ ਮਨ 'ਚ ਹੁੰਦਾ ਵੀ ਇੱਕ ਖਜ਼ਾਨਾ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਹੈ, ਉਹਨਾਂ ਨੂੰ ਅਸੀਂ ਜਦੋਂ ਵੀ ਆਵਾਜ਼ ਮਾਰਦੇ ਹਾਂ, ਉਹ ਜਰੀ ਸੇਵਾ ਕਰਨ ਲਈ ਤਤਪਰ ਰਹਿੰਦੇ ਨੇ। ਮੈਂ ਇਸ ਗੁਰਦੁਆਰਾ ਸਾਹਿਬ ਦਾ ਮੁੱਖ ਸੇਵਾਦਾਰ ਹੋਣ ਦੇ ਨਾਤੇ ਭੈਣ ਜੀ ਹੋਰਾਂ ਦਾ, ਬਾਪੂ ਸੰਤੋਖ ਸਿੰਘ ਜੀ ਹੋਰਾਂ ਦਾ, ਜਿਹੜੀਆਂ ਬੱਚੀਆਂ ਨੇ ਬੀਬੀ ਰਵੀਨਾ ਤੇ ਬੀਬੀ ਹਰਨੂਰ ਆ, ਇਹ ਇਹਨਾਂ ਦੇ ਵੀ ਪਿਤਾ ਜੀ ਨੇ ਜਿਹੜੇ ਡਾਕਟਰ ਆਪਣੇ ਸਰਦਾਰ ਸੰਤੋਖ ਸਿੰਘ ਜੀ ਅਮਰੀਕਾ ਨਿਵਾਸੀ, ਗੁਰੂ ਤੇਗ ਬਹਾਦਰ ਸਾਹਿਬ ਦੇ ਚਰਨਾਂ 'ਚ ਮੈਂ ਅਰਦਾਸ ਬੇਨਤੀ ਕਰਦਾ ਕਿ ਮਹਾਰਾਜ ਕਿਰਪਾ ਕਰਿਓ, ਇਸ ਪਰਿਵਾਰ ਤੇ ਇਸੇ ਤਰ੍ਹਾਂ ਮਿਹਰਾਂ ਭਰਿਆ ਹੱਥ ਰੱਖਿਓ। ਸਮੁੱਚੇ ਪਰਿਵਾਰ ਨੂੰ ਜਿੱਥੇ ਦੇਸਾਂ ਵਿਦੇਸਾਂ ਵਿੱਚ ਰਹਿੰਦੇ ਨੇ, ਕਦੇ ਵੀ ਔਖੀ ਘੜੀ ਨਾ ਵੇਖਣ ਦਿਓ, ਤਾਤੀ ਵਾਹ ਨਾ ਲੱਗਣ ਦਿਓ। ਸੋ ਇਹ ਪਰਿਵਾਰ ਇਸੇ ਤਰ੍ਹਾਂ ਹੀ ਗੁਰੂ ਘਰ ਦੇ ਨਾਲ ਜੁੜਿਆ ਰਹੇ, ਇਸੇ ਤਰ੍ਹਾਂ ਹੀ ਜਿਹੜੀਆਂ ਸੇਵਾਵਾਂ ਕਰਦੇ ਰਹਿੰਦੇ। ਤੇ ਇਸ ਕਰਕੇ ਮੈਂ ਇਸ ਗੁਰੂ ਘਰ ਦਾ ਮੁੱਖ ਸੇਵਾਦਾਰ ਹੋਣ ਦੇ ਨਾਤੇ ਆਪਣੇ ਸਮੁੱਚੇ ਸਟਾਫ ਵੱਲੋਂ ਸਾਰੇ ਪਰਿਵਾਰ ਦਾ, ਭੈਣ ਜੀ ਹੋਰਾਂ ਦਾ, ਵਿਸ਼ੇਸ਼ ਤੌਰ ਤੇ ਸਾਡੇ ਮਾਨਯੋਗ ਪ੍ਰਧਾਨ ਸਾਹਿਬ ਜਥੇਦਾਰ ਹਰਜਿੰਦਰ ਸਿੰਘ ਜੀ ਧਾਮੀ ਵੱਲੋਂ ਇਹ ਸਾਰੇ ਪਰਿਵਾਰ ਦਾ ਬਹੁਤ ਬਹੁਤ ਧੰਨਵਾਦ ਕਰਦਾ ਹੋਇਆ ਫਤਿਹ ਅਰਜ਼ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਅੱਜ ਸਭ ਤੋਂ ਪਹਿਲਾਂ ਸੰਗਰਾਂਦ ਦੇ ਸ਼ੁਭ ਦਿਹਾੜੇ ਦੇ ਸਮੂਹ ਸੰਗਤ ਨੂੰ ਇਹ ਬਹੁਤ ਬਹੁਤ ਵਧਾਈ ਹੋਵੇ ਤੇ ਆਸ ਕਰਦੇ, ਅਰਦਾਸ ਕਰਦੇ ਗੁਰੂ ਸਾਹਿਬ ਅੱਗੇ ਸਭ ਦੇ ਪਰਿਵਾਰਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖੇ। ਤੇ ਗੁਰੂ ਸਾਹਿਬ ਦੀ ਸੇਵਾ ਜਿਹੜੀ ਗੁਰੂ ਸਾਹਿਬ ਆਪ ਹੀ ਕਰਵਾਉਂਦੇ, ਕੋਈ ਵੀ ਨਹੀਂ ਕਰ ਸਕਦਾ। ਗੁਰੂ ਸਾਹਿਬ ਦੇ ਅਤਿ ਅਤਿ ਧੰਨਵਾਦੀ ਹਾਂ ਤੇ ਜਿਨ੍ਹਾਂ ਗੁਰੂ ਇਹਨਾਂ ਨੇ ਇਹਨਾਂ ਆਪਣੇ ਤਿਲ ਫੁੱਲ ਭੇਟਾ ਗੁਰੂ ਸਾਹਿਬ ਸਵੀਕਾਰ ਕਰਨ ਤੇ ਆਪਣੀ ਸੇਵਾ ਥਾਈਂ ਪਾਉਣ। ਸਾਰੇ ਅ, ਅ, ਸਮੂਹ ਸੰਗਤ ਨੂੰ ਤੰਦਰੁਸਤੀਆਂ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।